ਸਾਡੇ ਵੱਡੇ ਵਡੇਰੇ ਤੇ ਟੀਚਰ ਹਮੇਸ਼ਾ ਕਹਿੰਦੇ ਨੇ, ਦਿਲ ਵਿੱਚ ਵਿਸ਼ਵਾਸ ਰੱਖੋ, ਫਿਰ ਕੋਈ ਵੀ ਮੁਸ਼ਕਲ ਤੁਹਾਨੂੰ ਰੋਕ ਨਹੀਂ ਸਕਦੀ। ਤੁਹਾਡਾ ਇਹ ਵਿਸ਼ਵਾਸ ਇੱਕ ਜਾਦੂ ਵਰਗਾ ਹੈ। ਜੇ ਇਹ ਸੱਚੇ ਦਿਲ ਨਾਲ ਹੋਵੇ ਤਾਂ ਹਰ ਮੁਸ਼ਕਲ ਨੂੰ ਸੌਖਾ ਕਰ ਦਿੰਦਾ ਹੈ। ਬਸ ਇੱਕ ਗੱਲ ਯਾਦ ਰੱਖਿਓ, ਜੇ ਦਿਲ ਵਿੱਚ ਪੱਕਾ ਭਰੋਸਾ ਹੈ ਤਾਂ ਰੱਬ ਵੀ ਤੁਹਾਡੇ ਨਾਲ ਖੜ੍ਹਾ ਹੈ। ਅੱਜ ਦੀ ਕਹਾਣੀ ਵੀ ਇਸੀ ਵਿਸ਼ਵਾਸ ਦੀ ਤਾਕਤ ਬਾਰੇ ਹੈ। ਇੱਕ ਬੁੱਢਾ ਫਕੀਰ, ਜਿਸ ਨੂੰ ਸਾਰੇ ਪਿੰਡ ਵਾਲੇ ਵਿਸ਼ਵਾਸ ਦਾ ਬੂਟਾ ਕਹਿ ਕੇ ਬੁਲਾਉਂਦੇ ਸਨ, ਉਸ ਦੀ ਇੱਕੋ ਇੱਕ ਸਿੱਖਿਆ ਸੀ, ਜੇ ਦਿਲ ਵਿੱਚ ਪੱਕਾ ਵਿਸ਼ਵਾਸ ਹੋਵੇ ਤਾਂ ਪਰਮਾਤਮਾ ਤੁਹਾਡੇ ਹਰ ਦੁੱਖ ਦਾ ਹੱਲ ਜ਼ਰੂਰ ਕਰਦਾ ਹੈ। ਬਸ ਇਹ ਸੀ ਬਾਬੇ ਦਾ ਮੰਤਰ। ਇੱਕ ਦਿਨ ਪਿੰਡ ਵਿੱਚ ਭਿਆਨਕ ਸੋਕਾ ਪੈ ਗਿਆ। ਮੀਂਹ ਦੀ ਇੱਕ ਬੂੰਦ ਵੀ ਨਾ, ਖੇਤ ਸੁੱਕ ਕੇ ਮੁੱਕ ਗਏ, ਨਾ ਅੰਨ, ਨਾ ਸਬਜ਼ੀ, ਨਾ ਪਾਣੀ। ਪਿੰਡ ਵਾਲੇ ਡਰ ਗਏ, ਸੋਚਣ ਲੱਗੇ, ਹੁਣ ਕੀ ਹੋਊ, ਅਸੀਂ ਤਾਂ ਮਰ ਜਾਵਾਂਗੇ। ਸਾਰੇ ਰੋਂਦੇ ਕੁਰਲਾਉਂਦੇ ਬੁੱਢੇ ਫਕੀਰ ਕੋਲ ਪਹੁੰਚ ਗਏ। ਬਾਬਾ ਜੀ, ਕੁਝ ਕਰੋ, ਸਾਨੂੰ ਬਚਾਓ। ਬਾਬਾ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਇੱਕ ਖਾਲੀ ਘੜਾ ਚੁੱਕਿਆ ਤੇ ਬੋਲੇ, ਇਸ ਘੜੇ ਵਿੱਚ ਪਾਣੀ ਭਰੋ, ਪਰ ਇੱਕ ਸ਼ਰਤ ਹੈ, ਜੋ ਵੀ ਇਸ ਨੂੰ ਭਰੇ ਉਸ ਨੂੰ ਪੂਰਾ ਵਿਸ਼ਵਾਸ ਹੋਣਾ ਚਾਹੀਦਾ ਕਿ ਇਹ ਘੜਾ ਕਦੇ ਖਾਲੀ ਨਹੀਂ ਹੋਵੇਗਾ। ਪਿੰਡ ਵਾਲੇ ਹੱਸਣ ਲੱਗੇ, ਇਹ ਕੀ ਮਜ਼ਾਕ ਹੈ, ਖਾਲੀ ਘੜੇ ਨਾਲ ਸੋਕਾ ਕਿਵੇਂ ਖਤਮ ਹੋਵੇਗਾ? ਬਾਬਾ ਜੀ, ਸੀਰੀਅਸ ਗੱਲ ਕਰੋ। ਪਰ ਸਾਰਿਆਂ ਵਿੱਚੋਂ ਇੱਕ ਗਰੀਬ ਵਿਧਵਾ ਔਰਤ ਅੱਗੇ ਆਈ। ਉਸ ਦੇ ਕੋਲ ਨਾ ਪੈਸੇ ਸੀ, ਨਾ ਜ਼ਮੀਨ, ਸਿਰਫ ਉਸ ਦੇ ਦੋ ਛੋਟੇ-ਛੋਟੇ ਬੱਚੇ ਸਨ। ਉਸ ਨੇ ਘੜਾ ਹੱਥ ਵਿੱਚ ਫੜਿਆ ਤੇ ਬੋਲੀ, ਬਾਬਾ ਜੀ, ਮੈਂ ਵਿਸ਼ਵਾਸ ਕਰਦੀ ਹਾਂ। ਉਸ ਨੇ ਆਪਣੇ ਘਰ ਦਾ ਥੋੜ੍ਹਾ ਜਿਹਾ ਬਚਿਆ ਹੋਇਆ ਪਾਣੀ ਘੜੇ ਵਿੱਚ ਪਾਇਆ ਤੇ ਆਪਣੇ ਬੱਚਿਆਂ ਨੂੰ ਪਿਲਾ ਦਿੱਤਾ। ਸਾਰੇ ਪਿੰਡ ਵਾਲੇ ਸੋਚਣ ਲੱਗੇ, ਬਸ ਹੁਣ ਇਹ ਖਤਮ। ਪਰ ਅਗਲੇ ਦਿਨ ਸਵੇਰੇ ਜਦੋਂ ਔਰਤ ਨੇ ਘੜੇ ਵੱਲ ਦੇਖਿਆ ਤਾਂ ਘੜਾ ਪੂਰਾ ਭਰਿਆ ਹੋਇਆ ਸੀ। ਔਰਤ ਨੇ ਉਸ ਪਾਣੀ ਨੂੰ ਪਿੰਡ ਵਿੱਚ ਵੰਡਣਾ ਸ਼ੁਰੂ ਕਰ ਦਿੱਤਾ। ਹਰ ਰੋਜ਼ ਘੜਾ ਖਾਲੀ ਹੁੰਦਾ ਤਾਂ ਅਗਲੇ ਸਵੇਰ ਨੂੰ ਘੜਾ ਫਿਰ ਭਰ ਜਾਂਦਾ। ਪਿੰਡ ਵਾਲੇ ਹੈਰਾਨ, ਸਾਰੇ ਬਾਬੇ ਕੋਲ ਗਏ ਤੇ ਪੁੱਛਿਆ, ਇਹ ਕੀ ਜਾਦੂ ਹੈ? ਇਹ ਘੜਾ ਭਰਦਾ ਕਿਵੇਂ ਹੈ? ਬਾਬਾ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਇਹ ਜਾਦੂ ਨਹੀਂ, ਵਿਸ਼ਵਾਸ ਦਾ ਚਮਤਕਾਰ ਹੈ। ਇਸ ਘੜੇ ਨੂੰ ਜਿਸ ਨੇ ਸੱਚੇ ਦਿਲ ਨਾਲ ਚੁੱਕਿਆ, ਉਸ ਦੀ ਭੁੱਖ ਪਿਆਸ ਹਮੇਸ਼ਾ ਲਈ ਮਿਟ ਗਈ। ਉਸ ਵਿਧਵਾ ਔਰਤ ਦੇ ਵਿਸ਼ਵਾਸ ਨੇ ਨਾ ਸਿਰਫ ਉਸ ਦੇ ਬੱਚਿਆਂ ਨੂੰ ਬਚਾਇਆ, ਸਗੋਂ ਪੂਰੇ ਪਿੰਡ ਦੀ ਮਦਦ ਕੀਤੀ।
ਅਤੇ ਜਾਣਦੇ ਹੋ ਕਿ ਉਸ ਦਿਨ ਤੋਂ ਬਾਅਦ ਪਿੰਡ ਵਿੱਚ ਸੋਕਾ ਵੀ ਖਤਮ ਹੋ ਗਿਆ। ਮੀਂਹ ਵਰਿਆ, ਖੇਤ ਹਰੇ ਭਰੇ ਹੋ ਗਏ ਤੇ ਪਿੰਡ ਵਾਲੇ ਵਿਸ਼ਵਾਸ ਦੀ ਤਾਕਤ ਸਮਝ ਗਏ। ਜੇ ਅਸੀਂ ਸੱਚੇ ਦਿਲ ਨਾਲ ਵਿਸ਼ਵਾਸ ਕਰੀਏ ਤਾਂ ਕੋਈ ਮੁਸ਼ਕਲ ਸਾਡੇ ਅੱਗੇ ਟਿਕ ਨਹੀਂ ਸਕਦੀ। ਕੀ ਤੁਸੀਂ ਜਾਣਦੇ ਹੋ, ਇਹ ਵਿਸ਼ਵਾਸ ਸਿਰਫ ਮੁਸ਼ਕਲ ਨੂੰ ਨਹੀਂ ਹਟਾਉਂਦਾ, ਸਗੋਂ ਰੱਬ ਦੇ ਦਰ ਤੇ ਵੀ ਪਹੁੰਚਾ ਦਿੰਦਾ ਹੈ। ਰੱਬ ਵੀ ਉਸ ਨੂੰ ਮਿਲਦਾ ਹੈ ਜਿਸ ਦੇ ਦਿਲ ਵਿੱਚ ਪੱਕਾ ਯਕੀਨ ਹੋਵੇ। ਤਾਂ ਆਓ ਅਸੀਂ ਵੀ ਆਪਣੇ ਦਿਲ ਵਿੱਚ ਵਿਸ਼ਵਾਸ ਦਾ ਇਹ ਬੂਟਾ ਲਗਾਈਏ ਤੇ ਨਾ ਸਿਰਫ ਜ਼ਿੰਦਗੀ ਦੀਆਂ ਜੰਗਾਂ ਜਿੱਤੀਏ, ਸਗੋਂ ਰੱਬ ਦੀਆਂ ਬੇਅੰਤ ਮਿਹਰਾਂ ਦਾ ਹਿੱਸਾ ਵੀ ਬਣੀਏ। ਤੇ ਆਪਣੇ ਵਿਸ਼ਵਾਸ ਨੂੰ ਹਮੇਸ਼ਾ ਮਜ਼ਬੂਤ ਰੱਖੋ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ, ਜੋ ਹੋਰਨਾਂ ਅੱਗੇ ਵੀ ਇਹ ਕਹਾਣੀ ਜਾ ਸਕੇ।